ਆ ਕੀਤਾ ਕਾ ਬਈ ਥੋੜਾ ਜਨਾ ਹੈ ਆ ਟਾਈਟ ਵੀ ਫੜ ਜਾ ਯਾਰਪੋਟਾਂ ਦੇ ਵਿੱਚ ਇਹਨਾਂ ਦੇ ਵਿੱਚ ਨਾ ਉੱਥੇ ਦਵਾਈ ਦੂਈ ਦੀ ਥੋੜੀ ਦਿੱਕ ਸੀ ਅਸਾਂ ਤੁੰਦ ਕਰ ਜਾ ਕੱਲ ਤੱਕ ਹੋ ਜਾਗੇ ਠੀਕ ਹੈ ਸੈਲ ਸੂਲੋ ਬਦੇ ਪੈਣੇ ਜਾਦੇ ਸੈਲ ਸੂਲੋ ਬਦਨ ਕਰਕੇ ਟੈਸਟ ਟੂਸਟ ਕਰਵਾਏ ਨੇ ਹੁਣ ਸ਼ਾਮ ਤੱਕ ਸੈੱਟ ਹੋ ਜਾਊਗਾ ਫਿਰ ਮੇਰੀ ਨਾ ਜਿਹੜੀ ਜੀਐਨਐਸ ਵਾਲੀ ਹੋਣੀ ਸੀ ਇੱਕ ਮਿੰਟ ਮੈਂ ਅਰੇਡੀ ਗੱਲ ਕੀਤੀ ਸੀ ਮੇਰੀ ਨਾ ਨੌਜਵਾਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਜਿੰਨੇ ਵੀ ਨੌਜਵਾਨ ਨੇ ਸਾਰੇ ਭਰਾਵਾਂ ਨੂੰ ਵੀਰਾਂ ਨੂੰ ਵੇਖ ਆਪਣਾ ਦਿੱਲੀ ਦੇ ਵਿੱਚ ਦਵਾਰੇ ਫੇਰ ਜਿਹੜੀ ਦੂਜੀ ਲੰਗ ਲੱਗ ਗਈ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਪੰਜਾਬ ਦੀ ਕਿਸਾਨੀ ਬਚਾਉਣ ਲਈ ਆ ਮੈਂ ਮੜਾ ਇੱਥੋਂ ਠੀਕ ਹੋ ਜਾ ਅੱਜ ਜਾਂ ਕੱਲ ਤੱਕ ਇੱਕ ਰਿਕ ਜਾਂ ਦੋ ਦਿਨਾਂ ਦੀ ਰੈਸਟ ਹੈ ਆ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਲਾਕਾਰ ਤੂੰ ਲੜੀ ਤੂੰ ਵੀ ਕਲਾਕਾਰਾਂ ਤੂੰ ਵੀ ਪਿਛਲੀ ਵਾਰੀ ਬਹੁਤ ਸਹਾਇਤਾ ਮਰਨਾ ਬਹੁਤ ਦਿਲ ਲੀ ਗਿਆ ਸਾਡੇ ਜਿੰਨੇ ਵੀ ਕਲਾਕਾਰ ਭਰਾ ਨੇ ਕਿ ਜਿੰਨੇ ਵੀ ਨੌਜਵਾਨ ਭਰਾ ਨੇ ਮਿਲ ਕੇ ਆ ਸਾਰਿਆਂ ਨੂੰ ਬੇਨਤੀ ਕਰਦਾ ਜੇ ਮੈਂ ਆਪਾਂ ਪਹਿਲਾਂ ਵਾਰ ਜੋੜ ਕੇ ਪੰਜਾਬ ਦੀ ਲੜਾਈ ਲੜੀ ਹੈ ਜਿੱਤੀ ਹੈ ਹੁਣ ਵੀ ਆਪਾਂ ਸਾਰੇ ਪੰਜਾਬ ਦੇ ਨੌਜਵਾਨਾਂ ਨੇ ਯੂਥ ਨੇ ਬਾਪੂਆਂ ਦਾ ਟਟ ਕੇ ਸਾਥ ਦੇਣਾ ਆਪਾਂ ਟਟ ਕੇ ਜਿਹੜੀ ਉਹ ਲੜਾਈ ਆਪਾਂ ਜਿੱਤਣੀ ਆ ਅੱਜ ਜਾਂ ਕੱਲ ਦੇ ਵਿੱਚ ਠੀਕ ਹੋ ਕੇ ਜਦੋਂ ਵੀ ਮੈਂ ਠੀਕ ਹੋ ਗਿਆ ਸਾਰਿਆਂ ਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ ਮੈਂ ਤੁਹਾਡੇ ਕੋਲੇ ਤੁਹਾਡਾ ਭਰਾ ਉੱਥੇ ਆ ਗਿਆ ਬਸ ਥੋੜਾ ਜਿਹਾ ਬਸ ਆਹ ਸੀ ਇਹ ਜੀ ਠੀਕ ਹੋ ਜਾਣਾ ਸੰਦਰੋ ਇਹਨਾਂ ਖਾਲੀ-ਖਾਲੀ ਹੀ ਹੋਇਆ ਪਿਆ ਸਰੀਰ ਸਾਰਿਆਂ ਨੂੰ ਬੇਨਤੀ ਆ ਵੀਰਾਂ ਪਹੁੰਚੋ ਆਪਾਂ ਦਿੱਲੀ ਦੇ ਬਾਰਡਰਾਂ ਤੇ ਤੇ ਬਾਪੂਆਂ ਦੇ ਨਾਲ ਖੜੀਏ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ